GURDASPUR ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਮਸ਼ਹੂਰ ਸ਼ਰਾਬ ਕਾਰੋਬਾਰੀ ਅਤੇ ਕਾਂਗਰਸੀ ਆਗੂ ਮਰਹੂਮ ਪੱਪੂ ਜੈਂਤੀਪੁਰੀਆ ਦੇ ਘਰ ਦੇ ਬਾਹਰ 15 ਜਨਵਰੀ ਨੂੰ ਹੋਏ ਗ੍ਰਨੇਡ ਹਮਲੇ ਅਤੇ 17 ਫਰਵਰੀ ਨੂੰ ਜ਼ਿਲ੍ਹਾ GURDASPUR ਦੇ ਪਿੰਡ ਰਾਏਮੱਲ 'ਚ ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਦੇ ਘਰ ਦੇ ਬਾਹਰ ਹੋਏ ਗ੍ਰਨੇਡ ਹਮਲੇ ਦੇ ਮੁੱਖ ਦੋਸ਼ੀ ਮੋਹਿਤ ਕੁਮਾਰ ਵਾਸੀ ਬੋਦੇ ਦੀ ਖੂਹੀ ਅਤੇ ਪੁਲਿਸ 'ਚ ਮੁੱਠਭੇੜ ਮੋਹਿਤ ਕੁਮਾਰ ਢੇਰ ਹੋਇਆ। ਜਾਣਕਾਰੀ ਅਨੁਸਾਰ ਮੋਹਿਤ ਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਉਸ ਨੂੰ ਹਥਿਆਰ ਬਰਾਮਦੀ ਲਈ ਲਿਜਾਇਆ ਜਾ ਰਿਹਾ ਸੀ ਤਾਂ ਉਸਨੇ 32 ਬੋਰ ਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕਰਕੇ ਦੌੜਨ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੌਰਾਨ ਉਸ ਦੀ ਲੱਤ ਤੇ ਗੋਲੀ ਲੱਗੀ ਅਤੇ ਉਹ ਜ਼ਖਮੀ ਹੋ ਗਿਆ। ਪੁਲਿਸ ਪਾਰਟੀ ਤੇ ਫਾਇਰਿੰਗ ਕਰਨ ਲਈ ਇਸਤੇਮਾਲ ਕੀਤਾ ਗਿਆ 32 ਬੋਰ ਵੀ ਪੁਲਿਸ ਨੇ ਬਰਾਮਦ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਪੱਪੂ ਜੈਂਤੀਪੁਰੀਆ ਦੇ ਘਰ ਦੇ ਬਾਹਰ ਅਤੇ ਰਾਏਮੱਲ ਵਿਖੇ ਪੁਲਿਸ ਮੁਲਾਜ਼ਮ ਸੁਖਦੇਵ ਸਿੰਘ ਦੇ ਰਿਸ਼ਤੇਦਾਰ ਦੇ ਘਰ ਦੇ ਬਾਹਰ ਕੀਤੇ ਗ੍ਰਨੇਡ ਹਮਲਿਆਂ ਦੀ ਜ਼ਿੰਮੇਵਾਰੀ ਅਮਰੀਕਾ 'ਚ ਬੈਠੇ ਹੈਪੀ ਪਾਸੀਆ ਦੇ ਵੱਲੋਂ ਲਈ ਗਈ ਸੀ। ਜਾਣਕਾਰੀ ਹੈ ਕਿ ਇਨ੍ਹਾਂ ਵਾਰਦਾਤਾਂ ਨੂੰ ਮੋਹਿਤ ਨੇ ਖੁਦ ਅੰਜਾਮ ਦਿੱਤਾ ਸੀ ਅਤੇ ਉਸ ਦੇ ਸਾਥੀ ਵਿਸ਼ਾਲ ਵਾਸੀ ਬਟਾਲਾ ਨੂੰ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਹਾਲਾਂਕਿ ਇਕੱਠੀ ਕੀਤੀ ਜਾਣਕਾਰੀ ਅਨੁਸਾਰ ਮੋਹਿਤ ਦੇ ਪਿੰਡ ਬੋਦੇ ਦੀ ਖੂਹੀ ਦੇ ਰਹਿਣ ਵਾਲੇ ਦੋ ਦੋਸ਼ੀ ਰਵਿੰਦਰ ਅਤੇ ਰਾਜਵੀਰ ਅਜੇ ਪੁਲਿਸ ਦੀ ਪਕੜ ਤੋਂ ਬਾਹਰ ਨੇ।
ਭਾਨਾ ਮਹਿਤੇ ਦੇ ਪੁਲਿਸ ਸਟੇਸ਼ਨ ਮਹਿਤੇ ਦੇ ਵਿੱਚ ਪੈ ਜਾਂਦਾ, ਅੰਮ੍ਰਿਤਸਰ ਰੂਰਲ ਦੀ ਜੁਰਿਸਡਿਕਸ਼ਨ 'ਚ, ਉੱਥੇ ਇਹ ਚੀਜ਼ ਹੋਈ ਹੈ ਜੀ।
ਕਿੰਨੇ ਕੁ ਵਜੇ ਸਰ?
ਇਹ ਤਕਰੀਬਨ ਸ਼ਾਮੀ ਕੋਈ 8, 7:30, 8 ਦੇ ਵਿੱਚ, ਐਗਜ਼ੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ, ਪਰ 7:30, 8, 8:15 ਦੇ ਵਿੱਚ ਹੀ ਆ। ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਬਾਹਰ ਬੈਠੇ ਆ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ, ਪੰਜਾਬ ਨੂੰ ਖੁਸ਼ਹਾਲ ਰੱਖੀਏ। ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅਨਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਊਗਾ ਤੇ punjab police ਦਾ ਬੜਾ ਕਲੀਅਰ ਮੈਸੇਜ ਆ, ਅਸੀਂ ਉਹਨੂੰ ਸਖਤੀ ਨਾਲ ਨਜਿੱਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ।
Thank you sir.
ਸ਼ੁਕਰੀਆ। ਕੋਟਲੀ ਸੂਰਤ ਮੱਲੀਆਂ ਪਿੰਡ ਦੇ ਥਾਣੇ ਦੇ ਵਿੱਚ ਉੱਥੇ ਸਾਡਾ ਪੁਲਿਸ ਸਾਥੀ ਸੀਗਾ, ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ। ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ, ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਂ ਦਾ ਇੱਕ ਜਿਹੜਾ ਗੈਂਗਸਟਰ ਆ, ਹੁਣ ਆਪਣੇ ਆਪ ਨੂੰ ਅੱਤਵਾਦੀ ਕਹਿੰਦਾ ਆ, ਬਾਹਰ ਅਮਰੀਕਾ ਬੈਠਾ, ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪਦਾ ਇਹ ਜ਼ਿੰਮੇਵਾਰੀ ਲਈ ਸੀ। ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਇਹ ਦੋਨੋਂ ਕੇਸ ਟਰੇਸ ਕੀਤੇ ਆ। ਅੱਜ ਇਸ ਕੇਸ ਦੇ ਵਿੱਚ ਮੋਹਿਤ ਤੇ ਵਿਸ਼ਾਲ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਮੋਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ ਮੋਹਿਤ ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਏ ਵਿੱਚ ਉੱਥੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ, ਇਹਨੇ ਪਿਸਟਲ ਚੁੱਕ ਕੇ police ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ। police ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਗੋਲੀਆਂ ਚਲਾਈਆਂ, ਜੋ ਮੋਹਿਤ ਉੱਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈਡ ਡਿਕਲੇਅਰ ਕਰਤਾ। ਸੋ ਇਹਦੇ 'ਚ ਟੋਟਲ 4 ਬੰਦੇ ਇਨਵੋਲਵ ਸੀਗੇ, 2 ਅਸੀਂ ਅਰੈਸਟ ਕਰ ਲਏ ਆ, ਦੂਜੇ ਦੋ ਆ, ਦੋਵਾਂ ਚੋਂ ਇੱਕ ਦੀ ਡੈਥ ਹੋ ਗਈ ਆ ਐਨਕਾਊਂਟਰ ਦੇ ਵਿੱਚ, police ਨੇ ਜੋ ਸੈਲਫ ਡਿਫੈਂਸ 'ਚ ਗੋਲੀਆਂ ਚਲਾਈਆਂ, ਇੱਕ ਅਰੈਸਟ ਆ ਔਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ। ਇਹ ਬੜਾ ਕਲੀਅਰ ਮੈਸੇਜ ਹੈ, ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਊਗਾ, ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, police ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤਬਾਜ਼ੀ ਨੂੰ ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤ ਤੋਂ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਦੇਵਾਂਗੇ।
ਸਰ, ਮੋਹਿਤ ਜਾਂ ਵਿਸ਼ਾਲ ਦੇ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕ੍ਰਿਮੀਨਲਸ ਇਹਨਾਂ ਦੇ ਕੇਸ ਦਰਜ ਨੇ?
ਉਹ ਅਸੀਂ ਹੁਣ ਸਾਰਾ, ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ, ਇਹਨਾਂ ਸਾਰਿਆਂ ਦੇ ਅਸੀਂ ਕਰ ਰਹੇ ਹਾਂ। ਇਹ ਬੇਸਿਕਲੀ ਸਾਰੇ ਪਾਕਿਸਤਾਨ ISI ਨਾਲ ਇਨ ਟੱਚ ਸੀਗੇ, ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ। ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ, ਉਹ ਵੀ ਅਸੀਂ ਜਿਹੜੇ ਫੜਨੇ ਆ, ਉਹ ਵੀ ਉੱਥੋਂ ਹੀ ਸਾਰੀਆਂ ਇਹ ਦਿਸ਼ਾ ਨਿਰਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਸੀ।
ਪਹਿਲਾਂ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੋਵਾਂ ਦੀ?
ਹਾਂ, ਜਿਹੜਾ ਇਹ ਤਕਰੀਬਨ 25 20 25 26 ਸਾਲ ਦੇ ਹੀ ਆ।
ਕੀ ਕੀ ਰਿਕਵਰ ਕੀਤਾ ਗਿਆ ਜੀ?
ਇੱਕ ਪਿਸਟਲ 30 ਬੋਰ ਦਾ ਰਿਕਵਰ ਹੋਇਆ ਜੀ।
ਤੇ ਸਰ, ਇਹਨਾਂ ਨੂੰ ਬਟਾਲੇ ਕਿੱਥੋਂ ਗ੍ਰਿਫਤਾਰ ਕੀਤਾ ਸੀ?
ਇਹ ਬਟਾਲੇ ਜਿਹੜਾ ਮੋਹਿਤ ਹੈਗਾ ਆ, ਜਿਹਦਾ ਐਨਕਾਊਂਟਰ 'ਚ ਡੈਥ ਹੋਈ ਆ, ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਧੀਪੁਰ ਨਾਕਾ ਹੈ ਉੱਥੋਂ ਇਹਨੂੰ ਅਰੈਸਟ ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਆ ਉਹਨੂੰ ਉਹਦੇ ਘਰ ਤੋਂ ਹੀ ਅਸੀਂ ਅਰੈਸਟ ਕੀਤਾ ਜੀ।
ਸਰ, ਮੋਹਿਤ ਕਿੱਥੋਂ ਦਾ ਰਹਿਣ ਵਾਲਾ ਜੀ?
ਮੋਹਿਤ ਤੇ ਇਹ ਬੋਦੇ ਦੀ ਖੂਹੀ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ, ਉੱਥੋਂ ਦਾ ਰਹਿਣ ਵਾਲਾ ਹੈ ਜੀ। ਤੇ ਇਹ ਜਿਹੜਾ ਵਿਸ਼ਾਲ ਹੈਗਾ ਇਹ ਬਾਸਰਪੁਰ ਦਾ ਉੱਥੋਂ ਦਾ।
ਸਰ, ਇਹ ਡਿਊਰਿੰਗ ਸਰ ਡਿਊਰਿੰਗ ਇਹ ਜਿਹੜਾ ਹੁਣ ਐਨਕਾਊਂਟਰ ਹੋਇਆ ਸਰ, ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ?
ਫੈਮਿਲੀ
ਨਹੀਂ, ਇਹਦੇ ਸਿਰਫ ਮੋਹਿਤ ਨੂੰ ਹੀ police ਪਾਰਟੀ ਲੈ ਕੇ ਗਈ ਸੀਗੀ ਤੇ ਮੋਹਿਤ ਦੀ ਨਿਸ਼ਾਨਦੇਹੀ ਤੇ ਹੀ ਰਿਕਵਰ ਕਰਨ ਗਏ ਸੀ।
ਸਰ, ਜਿਹੜਾ
ਸਰ, ਪਿਸਟਲ ਪਹਿਲਾਂ ਰਿਕਵਰ ਹੋਇਆ ਕਿ ਬਾਅਦ 'ਚ ਜੀ?
ਉਹਦਾ ਨਾਮ?
ਪਿਸਟਲ ਦੇਖੋ, ਇਹਨੇ ਪਿਸਟਲ ਜਦੋਂ ਜੋ ਇੱਕ ਪ੍ਰੋਸੀਜਰ ਹੁੰਦਾ ਆ, ਜਿਹਨੇ ਇਹ ਚੀਜ਼ ਲੁਕੋਈ ਹੁੰਦੀ ਆ ਉਹਨੇ ਹੀ ਪਿਸਟਲ ਰਿਕਵਰ ਕਰਕੇ ਦੇਣਾ ਆ। ਇਹਨੇ ਪਿਸਟਲ ਰਿਕਵਰ ਕਰਦੇ ਹੀ ਨਾਲ ਹੀ police ਪਾਰਟੀ ਤੇ ਇਹਨੇ ਫਾਇਰ ਕੀਤਾ ਜੀ।
ਸਰ, ਇਹ ਜਿਹੜਾ ਪੁਲਿਸਮੈਨ ਜ਼ਖਮੀ ਹੋਇਆ ਉਹਦੇ ਕੀ ਹਾਲਾਤ?
ਉਹ ਠੀਕ ਹੈ ਜੀ, ਆਪਣਾ ਉਹਨੂੰ ਫਸਟ ਏਡ ਮਿਲ ਰਹੀ ਆ ਔਰ ਸਾਰਾ ਐਕਸਰੇ ਵਗੈਰਾ ਵੀ ਹੋ ਰਿਹਾ, ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ, ਉਹ ਵੀ ਸੀਰੀਅਸਲੀ ਇੰਜਰਡ ਹੈ।
Thank.